ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ, Dashmesh Fauj Rangreta Dal ਚੇਅਰਮੈਨ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ। ਉਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਵਿਅਕਤੀ ਹੈ, ਦੱਸਿਆ ਜਾ ਰਿਹਾ ਹੈ ਕਿ ਸਿਮਰਨਜੀਤ ਸਿੰਘ ਮਾਨ ਦਾ ਦੋਹਤਾ ਹੈ ਤੇ ਨਾਮ ਵੀ ਉਸ ਦਾ ਗੋਬਿੰਦ ਸਿੰਘ ਹੈ ਤੇ ਫੀਲਿੰਗ ਵੀ ਇਹ ਗੁਰੂ ਵਾਲੀ ਲੈ ਰਿਹਾ ਏ। ਇਸ ਦਾ ਵਿਆਹ ਏ ਤੇ ਇੱਕ ਪਿੱਛੇ ਵਿਅਕਤੀ ਏ, ਉਹ ਵੀ ਸਰਦਾਰ ਹੈ, ਸਿੱਖ ਹੈ, ਕਿ ਇਹ ਜਦੋਂ ਤੁਰਦਾ ਆ ਰਿਹਾ ਏ ਨਾ ਗੋਬਿੰਦ ਸਿੰਘ, ਤੇ ਇਹਦੇ ਸਿਰ ਦੇ ਉੱਤੇ ਛਤਰ ਝੁੱਲਣ ਡਿਆ ਏ, ਉਹਦੇ ਉੱਤੇ ਚੌਰ ਕਰ ਰਿਹਾ ਏ ਇੱਕ ਵਿਅਕਤੀ। ਅੱਜ ਤੱਕ ਅਸੀਂ ਸੁਣਦੇ ਆਏ ਆ ਤੇ ਦੇਖਦੇ ਵੀ ਆਏ ਆ, ਜਿਹੜਾ ਚੌਰ ਸਾਹਿਬ ਹੈ ਉਹ ਸਿਰਫ ਕੇਵਲ ਤੋਂ ਕੇਵਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਝੁਲਦਾ ਏ, ਹੋਰ ਕਿਤੇ ਨਹੀਂ ਅਸੀਂ ਝੁਲਦਾ ਵੇਖਿਆ। ਤੇ ਜਿਹੜਾ ਛਤਰ ਹੈ ਉਹ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਝੁਲਦਾ ਏ, ਤੇ ਤਾਂ ਹੀ ਆਖਿਆ ਜਾਂਦਾ ਨੇ ਚਵਰ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਪਰ ਇਹਨਾਂ ਨੇ ਇੱਕ ਐਸੀ ਕਰਤੂਤ ਕੀਤੀ ਏ ਕਿ ਇੱਕ ਆਮ ਵਿਅਕਤੀ ਦਾੜ੍ਹੀ ਕਟਾਈ ਹੋਈ ਏ ਤੇ ਨਾਮ ਆਪਣਾ ਰੱਖਿਆ ਗੋਬਿੰਦ ਸਿੰਘ। ਸਭ ਤੋਂ ਪਹਿਲਾਂ ਤਾਂ ਮੈਂ ਇਸ ਟੱਬਰ ਨੂੰ ਲਾਹਨਤਾਂ ਪਾਉਣਾ ਏ, ਕਿਉਂਕਿ ਇਹ ਜਿਹੜਾ ਖਾਨਦਾਨ ਹੈ ਸ਼ੁਰੂ ਤੋਂ ਲੈ ਕੇ ਇਹ ਸਿੱਖ ਪੰਥ ਦਾ ਵਿਰੋਧੀ ਰਿਹਾ ਏ ਤੇ ਸਿੱਖ ਪੰਥ ਦੇ ਵਿਰੁੱਧ ਹੀ ਭੁਗਤਿਆ ਏ, ਤੇ ਅੱਜ ਫਿਰ ਇਸ ਨੇ ਇਹ ਜਿਹੜੀ ਕਰਤੂਤ ਕੀਤੀ ਏ। ਸਿਮਰਨਜੀਤ ਸਿੰਘ ਮਾਨ ਆਪਣੇ ਆਪ ਨੂੰ ਇੱਕ ਪੰਥਕ ਲੀਡਰ ਅਖਵਾਉਂਦਾ ਏ ਤੇ ਆਖਦਾ ਹੈ ਕਿ ਮੈਂ ਪੰਥ ਵਾਸਤੇ ਸਾਰੀ ਉਮਰ ਗਾਲ ਦਿੱਤੀ ਏ। ਇਹ ਤੁਹਾਨੂੰ ਵੀ ਪਤਾ ਹੈ ਕਿ ਇਹਨੇ ਪੰਥ ਵਾਸਤੇ ਕਿੰਨੀ ਕੁ ਉਮਰ ਗਾਲੀ ਏ। ਪਰ ਸਿਮਰਨਜੀਤ ਸਿੰਘ ਮਾਨ ਦਾ ਦੋਹਤਾ ਏ, ਉਹਦਾ ਵਿਆਹ ਏ ਤੇ ਉਹਨੇ ਆਪਣੇ ਵਿਆਹ ਦੇ ਉੱਤੇ ਛਤਰ ਝੁਲਾਇਆ ਏ ਤੇ ਚੌਰ ਸਾਹਿਬ ਝੁਲਾ ਰਿਹਾ ਏ। ਤਾਂ ਮੈਂ ਇੱਥੇ ਇੱਕ ਗੱਲ ਕਹਿ ਦੇਣੀ ਚਾਹੁੰਦਾ ਹਾਂ ਕਿ ਬੜੀਆਂ ਜਥੇਬੰਦੀਆਂ ਨੇ ਕਿ ਜਿਹੜੀਆਂ ਜੇ ਕਿਸੇ ਗਰੀਬ ਦੇ ਕੋਲ ਗਲਤੀ ਹੋ ਜਾਂਦੀ ਹੈ ਤਾਂ ਉਸ ਦੇ ਘਰ ਤੱਕ ਪਹੁੰਚ ਜਾਂਦੀਆਂ ਨੇ ਤੇ ਉਹ ਉਹਦਾ ਕੁੱਟ ਕਟਾਪਾ ਕਰਦੀਆਂ ਨੇ। ਆ ਪਿੱਛੇ ਜੇ ਇੱਕ ਬੜੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋਈ ਸੀ ਜੋ ਗਾਂਧੀ ਬਰਨਾਲੇ ਦੀ ਕੁਝ ਜਥੇਬੰਦੀ ਸੀ ਮਨਪ੍ਰੀਤ ਬਾਬੇ ਵਾਲੀ, ਜਿਹੜਾ ਕਹਿੰਦਾ ਕਿ ਮੈਂ ਪਖੰਡ ਨੂੰ ਦੂਰ ਕਰਨ ਤੁਰਿਆ ਏ, ਤੇ ਜਿਹੜੇ ਚੌਂਕੀਆਂ ਭਰਦੇ ਸੀ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਤੇ ਬੜਾ ਕੁਝ ਪਿੱਛੇ ਜਿਹੇ ਵਾਹਵਾ ਵਾਹਵਾ ਖੱਟੀ ਸੀ ਉਸਨੇ, ਪਰ ਨਿਕਲਿਆ ਕੁਝ ਹੋਰ। ਤੇ ਪਿੱਛੇ ਜਿਹੇ ਗਾਂਧੀ ਬਰਨਾਲੇ ਦੀ ਵੀਡੀਓ ਬਣਾ ਕੇ ਉਸਨੇ ਕਿਹਾ ਕਿ ਇਹ ਇੱਕ ਲੜਕੀ ਦੇ ਨਾਲ ਫੜਿਆ ਗਿਆ ਏ। ਅਜੇ ਤੱਕ ਕਿ ਉਹ ਲੜਕੀ ਦੇ ਨਾਲ ਇਹ ਵੀਡੀਓ ਜਨਤਕ ਨਹੀਂ ਕਰ ਸਕੇ, ਤੇ ਪਰ ਇਹਨਾਂ ਨੇ ਉਸ ਨੌਜਵਾਨ ਦਾ ਜੋ ਗਾਂਧੀ ਬਰਨਾਲਾ ਕਰਕੇ ਸਿੱਖ ਹੈ, ਉਹਦਾ ਦਮਾਲਾ ਵਧਾ ਦਿੱਤਾ, ਉਹਦੇ ਕਕਾਰ ਵਧਾ ਦਿੱਤੇ। ਮੈਂ ਅੱਜ ਇਸ ਮਨਪ੍ਰੀਤ ਨੂੰ ਕਹਿਣਾ ਚਾਹੁੰਦਾ ਹਾਂ ਕਿ ਜੇ ਤੇਰੇ ਵਿੱਚ ਹੈ ਦਮ ਤੇ ਚੱਲ ਫਿਰ ਉਧਰ ਮੂੰਹ ਚੁੱਕ, ਕਿ ਉਸਨੇ ਨਾਮ ਰੱਖਿਆ ਹੈ ਗੋਬਿੰਦ ਸਿੰਘ ਤੇ ਆਪਣੇ ਸਿਰ ਤੇ ਚਵਰ ਵੀ ਝੁਲਾ ਰਿਹਾ ਹੈ ਤੇ ਚੌਰ ਸਾਹਿਬ ਵੀ ਉਹਦੇ ਸਿਰ ਤੇ ਝੁਲਾਇਆ ਜਾ ਰਿਹਾ ਹੈ। ਰੋਕ ਉਹਨੂੰ, ਹੈ ਹਿੰਮਤ? ਹੋਰ ਵੀ ਜਿਹੜੀਆਂ ਕਈ ਜਥੇਬੰਦੀਆਂ ਨੇ, ਜਿਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਕਾਰ ਕਮੇਟੀ ਵਾਲੇ ਨੇ, ਅੱਜ ਉਹ ਕਿੱਥੇ ਨੇ? ਤੇ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸਿਰਮੌਰ ਜਥੇਬੰਦੀ ਏ, ਉਹ ਕਿੱਥੇ ਸੁੱਤੀ ਏ? ਅੱਜ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਕਿੱਥੇ ਨੇ? ਆ ਪਿੱਛੇ ਜਿਹੇ ਰਾਜਾ ਸਾਹਿਬ ਇੱਕ ਮਜ਼ਾਰ ਹੈ, ਉਹਦਾ ਜਦੋਂ ਰੌਲਾ ਪਿਆ, ਅਜੇ ਕਿ ਸਾਰਿਆਂ ਨੂੰ ਪਤਾ ਏ ਕਿ ਰਾਜਾ ਸਾਹਿਬ ਦਰਬਾਰ ਤੇ ਕੀ ਹੁੰਦਾ ਏ। ਉੱਥੇ 100 ਤੋਂ ਪਲੱਸ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਥੇ ਪਹੁੰਚੇ। ਕਿੱਦਾਂ ਪਹੁੰਚੇ, ਇਹ ਅਜੇ ਤੱਕ ਇਹਨਾਂ ਨੇ ਜਨਤਕ ਕੀਤਾ? ਨਹੀਂ ਕੀਤਾ। ਉੱਥੇ ਜਾ ਕੇ ਦੇਖੋ ਕਿ ਉਹ ਕਿੱਦਾਂ ਹਵਨ ਕਰਦੇ ਨੇ ਤੇ ਕਿੱਦਾਂ ਉਹ ਰਾਜਾ ਬਲੀ ਕਰਕੇ ਜਿਹੜੇ ਨਾਅਰੇ ਲਾਉਂਦੇ ਨੇ। ਉੱਥੇ ਕਿੰਨਾ ਪਖੰਡਵਾਦ ਹੈ, ਕਿੰਨਾ ਉੱਥੇ ਪਖੰਡ ਚੱਲਦਾ ਏ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਦਾ ਬਿਆਨ ਆਉਂਦਾ ਏ ਕਿ ਉੱਥੇ ਸਾਰਾ ਕੁਝ ਮਰਿਆਦਾ ਅਨੁਸਾਰ ਚੱਲ ਰਿਹਾ ਏ। ਕਿੱਥੇ ਮਰਿਆਦਾ ਅਨੁਸਾਰ ਚੱਲਦਾ ਏ ਉੱਥੇ? ਨਾ ਤਾਂ ਉੱਥੇ ਨਿਸ਼ਾਨ ਸਾਹਿਬ ਹੈ।
ਤੇ ਨਾ ਹੀ ਉੱਥੇ ਜੈਕਾਰੇ ਬੁਲਾਏ ਜਾਂਦੇ ਨੇ। ਤੇ ਫਿਰ ਕਿੱਥੇ ਮਰਿਆਦਾ ਕਿੱਥੇ ਰਹੀ? ਤੁਸੀਂ ਸਿੱਖ ਪੰਥ ਨੂੰ ਹੋਰ ਕਿੰਨਾ ਥੱਲੇ ਲੈ ਕੇ ਜਾਓਗੇ? ਆਓ ਆਪਾਂ ਫਿਰ ਆਪਣੇ ਵਿਸ਼ੇ ਤੇ ਗੱਲ ਕਰੀਏ ਕਿ ਕੁਲਦੀਪ ਸਿੰਘ ਗੜਗੱਜ ਜੀ ਕਦੋਂ ਬਿਆਨ ਦੇਣਗੇ, ਕਦੋਂ ਉਹਨਾਂ ਨੂੰ ਅਕਾਲ ਤਖਤ ਤੇ ਤਲਬ ਕਰਨਗੇ ਤੇ ਕਦੋਂ ਉਹਨਾਂ ਨੂੰ ਸਜ਼ਾ ਲਾਉਣਗੇ। ਮੈਂ ਕਹਿੰਦਾ ਕਿ ਉਸ ਵਿਅਕਤੀ ਤੇ 295, 120 ਦੇ ਤਹਿਤ ਉਹਦੇ ਤੇ ਕਾਰਵਾਈ ਤੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਨੂੰ ਉਸ ਵਿਅਕਤੀ ਨੇ ਠੇਸ ਪਹੁੰਚਾਈ ਹੈ। ਤੇ ਮੈਂ ਇੱਥੇ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਜੋ ਆਪਣੇ ਆਪ ਨੂੰ ਪੰਥਕ ਲੀਡਰ ਅਖਵਾਉਂਦੇ ਨੇ ਸਿਮਰਨਜੀਤ ਸਿੰਘ ਮਾਨ ਜੀ, ਉਹ ਵੀ ਉਸ ਵਿਆਹ ਦੇ ਵਿੱਚ ਹੋਣਗੇ। ਕਿ ਉਹ ਕਿੱਥੇ ਨੇ? ਕੀ ਅੱਖਾਂ ਉਹਨਾਂ ਦੀਆਂ ਬੰਦ ਸੀ ਕਿ ਜਾਂ ਕਾਲੀ ਐਨਕ ਲਾ ਲਈ ਸੀ ਕਿ ਜਿਹੜਾ ਅਗਾੜੀ ਕੁਝ ਨਜ਼ਰ ਨਾ ਆਵੇ? ਇਹੋ ਹਰਕਤ ਕਿਸੇ ਹੋਰ ਨੇ ਕੀਤੀ ਹੁੰਦੀ ਤੇ ਅੱਜ ਸਾਰੀਆਂ ਜਥੇਬੰਦੀਆਂ ਉਹਨਾਂ ਦੇ ਬੂਹੇ ਉੱਤੇ ਬੈਠ ਜਾਣੀਆਂ ਸੀ ਕਿ ਇਹ ਪੈਸੇ ਵਾਲੇ ਨੇ, ਤਾਂ ਕਰਕੇ ਇਹਨਾਂ ਵੱਲ ਨਹੀਂ ਜਾ ਰਹੇ। ਲੱਖ ਲਾਹਨਤ ਉਹਨਾਂ ਜਥੇਬੰਦੀਆਂ ਦੀ ਕਿ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੂੰ ਵੇਖ ਕੇ ਪਰੇ ਮੂੰਹ ਫੇਰ ਲੈਂਦੇ ਨੇ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਨਾ ਜੇ ਕੋਈ ਬਿਆਨ ਆਇਆ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਨਾ ਬਿਆਨ ਆਇਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਅਤੇ ਉਸ ਵਿਅਕਤੀ ਦੇ ਅਸੀਂ ਪੁਤਲੇ ਫੂਕਾਂਗੇ ਤੇ ਸੰਘਰਸ਼ ਨੂੰ ਅਸੀਂ ਤੇਜ਼ ਕਰਾਂਗੇ, ਕਿਉਂਕਿ ਹੋਰ ਬਰਦਾਸ਼ਤ ਨਹੀਂ ਹੁੰਦਾ। ਆਏ ਦਿਨ ਇਹ ਲੋਕ ਪੰਥ ਨੂੰ ਮੂੰਹ ਚਿੜਾ ਰਹੇ ਨੇ ਤੇ ਸਾਡੇ ਜਿਹੜੇ ਪੰਥਕ ਆਗੂ ਨੇ ਉਹ ਚੁੱਪ ਕਰਕੇ ਬੈਠੇ ਹੋਏ ਨੇ। ਕਿੰਨਾ ਕੁ ਤੁਸੀਂ ਸਿੱਖ ਪੰਥ ਨੂੰ ਥੱਲੇ ਡੇਗੋਗੇ? ਆਪਾਂ ਮਰਿਆਦਾ ਦੀ ਗੱਲ ਕਰਦੇ ਆਂ ਤੇ ਮਰਿਆਦਾ ਹੈ ਕਿੱਥੇ? ਪਿੱਛੇ ਜਿਹੇ ਗਾਇਕ ਜਸਬੀਰ ਸਿੰਘ ਜੱਸੀ ਨੇ ਇੱਕ ਸ਼ਬਦ ਗਾਇਨ ਕੀਤਾ ਤਾਂ ਮਿੰਟੋ ਮਿੰਟ ਜਥੇਦਾਰ ਸਾਹਿਬ ਦਾ ਬਿਆਨ ਆ ਜਾਂਦਾ ਏ। ਔਰ ਕਿਸੇ ਰਾਗੀ ਸਿੰਘਾਂ ਨੇ ਤਰਜ਼ ਦੇ ਵਿੱਚ ਕੀਰਤਨ ਦਾ ਗਾਇਨ ਕੀਤਾ ਤੇ ਉਸੇ ਵੇਲੇ ਉਹਨਾਂ ਨੂੰ ਤਲਬ ਕਰ ਲਿਆ ਜਾਂਦਾ ਏ। ਤੇ ਇਹ ਵੀਡੀਓ ਸਵੇਰ ਦੀ ਵਾਇਰਲ ਹੋਣ ਡਈ ਏ, ਇਹਨਾਂ ਨੂੰ ਕਿਉਂ ਨਹੀਂ ਵੀ ਤਲਬ ਕੀਤਾ?
ਕੀ ਤੁਹਾਡੀ ਹਿੱਸਾ ਪੱਤੀ ਇਹਨਾਂ ਦੇ ਨਾਲ? ਕੀ ਇਹ ਲੋਕ ਪੈਸੇ ਦੀ ਆੜ ਦੇ ਵਿੱਚ ਸਿੱਖਾਂ ਦੀ ਮਰਿਆਦਾ ਦਾ ਘਾਣ ਕਰਨਗੇ? ਬਹੁਤ ਅਤ ਨਿੰਦਣਯੋਗ ਗੱਲ ਹੈ। ਗੱਲ ਸੁਣ ਮੈਂ, ਉਹ ਭਾਈ, ਤੂੰ ਵਿਆਹ ਕਰਵਾ, ਲੱਖ ਵਿਆਹ ਕਰਵਾ, ਸਾਨੂੰ ਕੋਈ ਗੱਲ ਨਹੀਂ ਹੈਗੀ, ਪਰ ਇਹ ਜਿਹੜਾ ਤੂੰ ਨਾਮ ਗੋਬਿੰਦ ਸਿੰਘ ਰੱਖ ਕੇ ਉਹ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਜੋ ਤੂੰ ਫੀਲਿੰਗਾਂ ਲੈਣ ਡਿਆ ਏ, ਇੱਕ ਗੱਲ ਯਾਦ ਰੱਖੀਂ, ਜਿਹੜਾ ਗੁਰੂ ਘਰ ਦੇ ਨਾਲ ਮੱਥਾ ਲਾਉਂਦਾ ਏ, ਉਹ ਬਹੁਤਾ ਸਮਾਂ ਰਹਿੰਦਾ ਨਹੀਂ। ਇਤਿਹਾਸ ਗਵਾਹ ਏ। ਤੇ ਇਸ ਕਰਕੇ ਸਾਡੀ ਜਥੇਬੰਦੀ ਵੱਲੋਂ ਚੇਤਾਵਨੀ ਏ ਕਿ ਜਲਦੀ ਤੋਂ ਜਲਦੀ ਮਾਫੀ ਮੰਗ, ਆਪਣੀ ਵੀਡੀਓ ਜਨਤਕ ਕਰ। ਤੇ ਮੈਂ ਤਾਂ ਕਹਿੰਦਾ ਇੱਥੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਆਪਣੀ ਗਲਤੀ ਮੰਨਣੀ ਚਾਹੀਦੀ ਏ ਕਿ ਸਾਡੇ ਕੋਲ ਗਲਤੀ ਹੋਈ ਏ। ਅਗਰ ਇਹਨੇ ਮਾਫੀ ਨਾ ਮੰਗੀ ਤੇ ਸਾਡੀ ਜਥੇਬੰਦੀ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਘਿਰਾਓ ਕਰਕੇ ਤੇ ਇਹਨਾਂ ਦੇ ਪੁਤਲੇ ਫੂਕੇ ਜਾਣਗੇ। ਮੇਰੀ ਲਾਸਟ ਤੇ ਅਪੀਲ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੂੰ ਕਿ ਤੁਰੰਤ ਆਪਣਾ ਬਿਆਨ ਜਾਰੀ ਕਰੋ ਅਤੇ ਜੋ ਵੀਡੀਓ ਵਾਇਰਲ ਹੋਣ ਡਈ ਏ, ਇਹਦੇ ਤੇ ਐਕਸ਼ਨ ਲਓ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।